ਭਾਈ।
ਚੱਲ ਫੋਟੋ ਕਰਾ ਦੋ ਨਾ।
ਨਾ ਕਰੋ, ਇਨਸਲਟ ਹੋ ਜਾਏਗੀ ਭਾਜੀ, ਨਾ ਕਰੋ ਇਸ ਤਰ੍ਹਾਂ ਵੱਡੇ ਭਾਜੀ।
ਆਓ ਸ਼ਾਹ ਭਾਈ, ਫੋਟੋ
ਨਾ ਕੱਢੋ ਭਾਜੀ।
ਫੋਟੋ ਇੱਕ ਮੇਰਾ ਪਰਚਾ ਮੈਂ ਆਪ ਦੇ ਦੇਣਾ ਵਾ।
ਕੱਟਣ ਲੱਗੇ ਜੇ ਭਾਜੀ। ਤੁਸੀਂ ਨਾ ਕਰੋ ਭਾਜੀ, ਨਾ।
ਨਹੀਂ ਕਰਦੇ ਚੱਲ ਬਹਿ ਜਾ।
ਬੰਦਾ ਭਾਜੀ, ਨਾ। ਮੈਂ ਕੰਮ 'ਚ ਪੈ ਗਿਆ ਭਾਜੀ, ਨਹੀਂ ਕਰਦਾ ਮੈਂ, ਸਹੀ ਗੱਲ ਤੁਹਾਡੇ ਗੋਡੇ ਨਹੀਂ।
ਚੱਲ ਆਉਣ
ਉਹ ਭਾਈ, ਉੱਥੇ ਬੈਠੋ ਤੁਸੀਂ।
ਮਗਰ ਆਉਣ ਤੇ ਲੱਗੇ ਹੋ।
ਹਾਂਜੀ।
ਆਉਣ ਲੱਗੇ ਆ।
ਤੁਸੀਂ ਗੱਲ ਕਰ ਲਓ ਭਾਜੀ, ਮੈਨੂੰ ਫੋਨ ਦੇ ਦਿਓ, ਮੈਂ ਆਪਣੇ
ਫੋਨ ਦਿੱਤਾ ਨੀ ਇਹਨੂੰ?
ਆ ਕਿੰਨੀ ਦੇਰ ਤੋਂ ਵੀਰੇ ਤੂੰ ਕੰਮ ਕਰ ਰਿਹਾ ਭਲਾ?
ਭਾਜੀ, 7 ਦਿਨ ਹੋ ਗਏ ਜੀ।
ਹੈਂ?
7 ਹੀ ਦਿਨ ਹੋਏ ਨੇ।
ਕਿੱਥੇ ਦਾ ਰਹਿਣ ਵਾਲਾ?
ਨਾ ਕਰੋ ਵੱਡੇ ਭਾਜੀ, ਨਾ ਕਰੋ।
ਦੱਸ ਜਿਹੜੀ ਮੜੀ ਮਰਜ਼ੀ ਉਹ ਆ ਫਿਰ ਕਰ ਲਾਂਗੇ ਨਾ
ਭਾਈ, ਪਰਚਾ ਪਰਚਾ ਨਾ ਕਰੋ ਭਾਈ, ਪਰਚਾ ਤੁਸੀਂ ਨਾ ਕਰੋ ਪਲੀਜ਼ ਯਾਰ, ਨਾ ਕਰੋ।
ਹਜੇ ਨਹੀਂ ਹੁੰਦਾ। ਉਹਦੇ ਜੇ
ਡੈਡੀ ਭਾਈ, ਮੇਰੀ ਗੱਲ ਸੁਣੋ, ਡੈਡੀ ਠੀਕ ਨਹੀਂ ਕਰਕੇ ਹਾਰਟ ਦਾ ਪੇਸ਼ੈਂਟ ਹੈਗਾ, ਪਲੀਜ਼ ਨਾ ਕਰੋ ਸਰ।
ਤੇ ਫਿਰ ਇਹ ਕੰਮ ਤੈਨੂੰ ਕਿੰਨੇ
ਸਰ ਨਾ ਕਰੋ ਸਰ, ਨਾ ਕਰੋ, ਬੱਚਾ ਵਰਗਾ ਸਰ, ਸਰ ਵੇਖ ਲਓ।
ਕੌਣ ਹੈਗਾ ਜੀ ਤੇ ਇਹਦੇ ਕੋਲ ਕੀ ਬਰਾਮਦ ਹੋਇਆ ਜੀ?
ਇਹ ਜੀ ਅਰੁਣ ਸਨ of Bhupinderpal, residence ਇਹਦੀ ਹੈਗੀ ਆ ਜੀ ਮਕਾਨ ਹਾਊਸ ਨੰਬਰ 1415/69, ਨੀਅਰ ਕਾਲੀ ਮਾਤਾ ਮੰਦਰ, ਲੋਹਗੜ੍ਹ ਹੈਗਾ ਜੀ। ਇਹ ਨਾ ਨਜਾਇਜ਼ ਤੌਰ 'ਤੇ ਕੰਮ ਕਰਦਾ, ਇਹਦਾ ਗਰੁੱਪ ਹੈਗਾ, ਚਾਰ ਪੰਜ ਜਣੇ ਇਹ ਬੰਦੇ ਆ। ਇਹਦੇ ਫੋਨ ਦੇ ਉੱਤੋਂ ਸਾਨੂੰ ਅਸੀਂ ਜਦੋਂ ਵੇਖਿਆ ਤਾਂ ਇੱਕ ਗਰੁੱਪ ਬਣਿਆ। ਉਸ ਗਰੁੱਪ ਦੇ ਵਿੱਚ ਇਹਨਾਂ ਨੇ ਮੈਸੇਜ ਕੀਤਾ ਦਸੰਬਰ ਤੋਂ, ਇਹ ਤਕਰੀਬਨ ਉਹਦੇ ਵਿੱਚ ਮੈਸੇਜ ਹੋਏ ਹੋਏ ਆ ਵੱਖ-ਵੱਖ ਬ੍ਰਾਂਡ, ਤਕਰੀਬਨ ਜਿਹੜਾ ਕੋਈ ਲੱਖ ਸਵਾ ਲੱਖ ਦੀ ਐਵਰੇਜ ਰੋਜ਼ ਦੀ ਇਹ ਜਿਹੜੀ ਆ 2 ਨੰਬਰ ਦੀ ਸ਼ਰਾਬ ਇੱਥੇ ਵੇਚ ਰਹੇ ਆ।
ਸਰ, ਜਿਹੜੀ ਇਹਨਾਂ ਕੋਲ ਸ਼ਰਾਬ ਫੜੀ ਗਈ ਹੈ, ਕੋਈ ਪੰਜਾਬ ਦੇ ਬਾਹਰੋਂ ਲਿਆ ਕੇ ਵੇਚਦੇ ਆ?
ਇਹ ਪੰਜਾਬ ਦੇ ਬਾਹਰੋਂ ਹੈ ਜੀ, ਕੋਈ ਇਹਦੇ ਸਟਿੱਕਰ ਨਹੀਂ ਹੈਗਾ, ਹੋਲੋਗ੍ਰਾਮ ਕੁਛ ਵੀ ਨਹੀਂ ਹੈਗਾ ਤੇ
ਇਹਨਾਂ ਦੇ ਗਰੁੱਪ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਦੱਸਿਆ ਗਰੁੱਪ ਬਣਿਆ, ਗਰੁੱਪ ਦੇ ਵਿੱਚ ਜਿਸ ਤਰ੍ਹਾਂ ਛਾਬੜਾ ਵਰਗੇ ਹੋਰ ਬੰਦੇ ਜਿਹੜੇ ਇਨਵੋਲਵ ਹੈਗੇ, ਉਹਨਾਂ ਦਾ ਕੀ ਰੋਲ ਹੈਗਾ ਵਿੱਚ?
ਉਹ ਤੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ। ਉਹ ਹੁਣ ਇਹ ਤੇ ਜੋ ਮਰਜ਼ੀ ਦੱਸੀ ਜਾਂਦਾ, ਇਹ ਤੇ ਜਦੋਂ ਇਨਵੈਸਟੀਗੇਸ਼ਨ ਹੋਊਗੀ ਉਹ 'ਚੋਂ ਪਤਾ ਲੱਗੂਗਾ ਵੀ ਕਿਹੜੇ ਕਿਹੜੇ ਬੰਦੇ ਇਨਵੋਲਵ ਆ। ਜਿਹੜੇ ਵੀ ਹੈਗੇ ਆ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ।
ਥਾਣੇ ਤੇ ਜਾਂ ਇਹ ਆਪਣੀ ਘਰੇ ਕੋਈ ਬਣਾ ਕੇ ਵੇਚ?
ਸ਼ਰਾਬ ਤੇ ਬ੍ਰਾਂਡ ਹੈਗਾ ਜੀ ਬਲੈਕ ਲੇਬਲ ਦਾ, ਤੇ ਬਾਕੀ ਤੁਹਾਨੂੰ ਪਤਾ ਲੈਬੋਰਟਰੀ ਚੈੱਕ ਤੇ ਪਤਾ ਲੱਗੇਗਾ ਵੀ ਇਹ ਠੀਕ ਹੈ ਜਾਂ ਕੋਈ ਇਹਦੇ 'ਚ ਮਿਲਾਵਟ ਕੀਤੀ ਹੈ।
ਤੇ ਸਰ, ਕਿੰਨੀ ਕੁ ਦੇਰ ਤੋਂ ਇਹ ਬੰਦਾ ਕੰਮ ਕਰ ਰਿਹਾ ਸੀ ਉਸ ਤੋਂ?
ਇਹਦਾ ਆਪਾਂ ਮੋਬਾਈਲ ਦੇ ਉੱਤੋਂ ਅੰਦਾਜ਼ਾ ਲੱਗਾ ਕਿ ਨਵੰਬਰ ਦਸੰਬਰ ਦਾ ਲੱਗਾ ਹੈ ਜੀ।
ਸਰ, ਰਾਜੂ ਵਗੈਰਾ ਜਿਹੜਾ ਵੀ ਕੋਈ ਬੰਦੇ ਦਾ ਗੈਂਗ ਗੂੰਗ ਇਹਦੇ ਚ ਹੈਗਾ, ਪਤਾ ਲੱਗਾ?
ਉਹ ਇਨਵੈਸਟੀਗੇਸ਼ਨ ਤੋਂ ਪਤਾ ਲੱਗੇਗਾ ਜੀ ਬਾਅਦ 'ਚ।